Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਫੁਲਕਾਰੀਆਂ ਦੀ ਵੈਰਾਈਟੀ ਆ ਗਈ ਜੀ। ਪਹਿਲਾਂ ਬਹੁਤ ਰੰਗ ਡਿਜ਼ਾਈਨ ਆਏ ਸੀ ਇਹਦੇ ਵਿੱਚ, ਰੰਗ ਡਿਜ਼ਾਈਨ ਖਤਮ ਹੋ ਗਏ ਸੀਗੇ, ਕਈ ਕਸਟਮਰ ਮੁੜ ਕੇ ਗਏ ਸੀਗੇ, ਤਾਂ ਹੁਣ ਦੁਬਾਰੇ ਦੇਖ ਲਓ ਜੀ, ਸਾਰੇ ਰੰਗ ਤੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਰੰਗ ਆ ਗਏ ਇਹਦੇ ਵਿੱਚ। ਕਿਸੇ ਨੇ ਵੀ ਆਨਲਾਈਨ ਮੰਗਾਉਣੀ ਹੋਵੇ ਜਾਂ ਲੈ ਕੇ ਜਾਣਾ ਹੁਣ, ਛੇਤੀ ਆ ਕੇ ਸਾਵੇਂ ਰੰਗ ਤੇ ਡਿਜ਼ਾਈਨ ਲਿਜਾ ਸਕਦੇ ਹੋ ਜੀ। ਇਹਦੇ ਵਿੱਚ ਕੱਟ ਵਰਕ ਵਾਲੀ ਫੁਲਕਾਰੀ ਹੈ ਜੀ, ਜਿਹੜੀ ਆਮ 1000 1100 ਦੀ ਵਿਕਦੀ ਹੈ ਬਾਜ਼ਾਰ ਦੇ ਵਿੱਚ, ਸਾਡਾ ਰੇਟ ਸਿਰਫ 500 ਨੂੰ ਕਰਤਾ ਜੀ ਇਹਦਾ। ਕੱਟ ਵਰਕ ਵਾਲੀ ਫੈਂਸੀ ਫੁਲਕਾਰੀ 500 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਬਹੁਤ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਚੁੱਕਾ ਇਹਦੇ ਵਿੱਚ। ਪਹਿਲਾਂ ਬਹੁਤ ਰੰਗ ਆਏ ਸੀ ਇਹਦੇ ਵਿੱਚ ਜੀ, ਪਹਿਲਾਂ ਰੰਗ ਖਤਮ ਹੋ ਗਏ ਸੀਗੇ, ਕਈ ਕਸਟਮਰ ਮੁੜ ਕੇ ਗਏ ਸੀਗੇ। ਸਾਰਿਆਂ ਨੂੰ ਦੁਬਾਰੇ ਦੱਸਿਆ ਜਾਂਦਾ ਹੈਗਾ ਵੀ ਸਾਰਾ ਨਵੇਂ ਦੁਬਾਰੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਨਵੇਂ ਦੁਬਾਰੇ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਆ ਦੇਖੋ ਜੀ, ਸਾਰੇ ਰੰਗ ਤੇ ਡਿਜ਼ਾਈਨ ਨਵੇਂ ਦੁਬਾਰੇ ਆ ਚੁੱਕੇ ਨੇ। ਜਿੰਨੇ ਮਰਜ਼ੀ ਪੀਸ ਲਿਜਾ ਸਕਦੇ ਹੋ ਜੀ ਹੁਣ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਫੈਂਸੀ ਫੁਲਕਾਰੀ ਸਿਰਫ 500 ਰੁਪਏ ਦੇ ਵਿੱਚ ਕਰਤੀ ਜੀ ਇਹ, ਜਿਹੜੀ ਆਮ 1000 1100 ਵਿਕਦੀ ਹੈ, ਸਾਡੇ ਸੇਲ ਮੇਲੇ ਦੇ ਉੱਤੇ ਜੀ 1000 ਰੁਪਏ ਦੇ ਵਿੱਚ ਦੋ ਕਰਤੀਆਂ ਜੀ, 1000 ਦੇ ਵਿੱਚ ਦੋ। ਸਪੈਸ਼ਲ ਦੇਖੋ ਡਿਜ਼ਾਈਨ, ਸਾਰੀ ਕੱਟ ਵਰਕ ਬਣੀ ਹੋਈ ਹੈ ਜੀ, ਪੂਰੇ ਸ਼ੀਸ਼ੇ ਲੱਗੇ ਨੇ, ਪੂਰੀ ਵਧੀਆ ਫੈਂਸੀ ਫੁਲਕਾਰੀ ਹੈ। 1000 ਰੁਪਏ ਦੀਆਂ ਦੋ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਰੰਗ ਤੇ ਡਿਜ਼ਾਈਨ ਤਾਂ ਇਹਦੇ ਵਿੱਚ ਬਹੁਤ ਆਏ ਹੋਏ ਜੀ, ਹੁਣ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਵਿਆਹ ਸ਼ਾਦੀਆਂ ਕਰਕੇ ਜੀ ਮਾਲ ਛੇਤੀ ਖਤਮ ਹੋ ਜਾਂਦਾ। ਇਹਦੇ ਨਾਲ ਦਾ ਰੰਗ ਤੇ ਡਿਜ਼ਾਈਨ ਪਹਿਲਾਂ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਆ ਗਏ ਜੀ ਰੰਗ ਡਿਜ਼ਾਈਨ। ਦੇਖੋ, ਪਹਿਲਾਂ ਸਾਰੇ ਰੰਗ ਇਹਦੇ ਵਿੱਚ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਫੁੱਲ ਰੰਗ ਤੇ ਫੁੱਲ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। ਰੇਟ ਸਿਰਫ 500 ਰੁਪਈਆ ਜੀ। 500 ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਚੱਲ ਰਹੀ ਹੈ ਜੀ ਇਹ, 1000 ਦੀਆਂ ਦੋ। ਰੰਗ ਤੇ ਡਿਜ਼ਾਈਨ ਦੇਖੀ ਚੱਲੋ, ਬਹੁਤ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ ਇਹਦੇ ਵਿੱਚ। ਇੱਕ ਤੋਂ ਇੱਕ ਰੰਗ ਤੇ ਇੱਕ ਤੋਂ ਇੱਕ ਡਿਜ਼ਾਈਨ ਵਧੀਆ, ਕੱਟ ਵਰਕ ਡਿਜ਼ਾਈਨ ਦੇ ਨਾਲ ਸਿਰਫ 500 ਦੀ ਕਰਤੀ ਇਹ। 500 ਰੁਪਏ ਦੇ ਵਿੱਚ ਫੁਲਕਾਰੀ, ਪੂਰਾ ਬਾਗ ਵਾਲੀ ਫੁਲਕਾਰੀ ਜੀ, ਪੂਰੀ ਵਧੀਆ ਬਾਗ ਵਾਲੀ ਫੁਲਕਾਰੀ ਦਾ ਰੇਟ ਸਿਰਫ 500 ਰੁਪਏ ਕਰਤਾ ਜੀ।
ਪੂਰੀ ਬਾਗ ਬਣਿਆ ਹੋਇਆ ਜੀ, ਪੂਰਾ ਵੱਡੇ ਸਾਈਜ਼ ਦੀ ਹੈ, ਕੋਈ ਇਹ ਛੋਟੀ ਜਿਹੀ ਨਹੀਂ, ਪੂਰੀ ਵਧੀਆ ਫੁਲਕਾਰੀ ਹੈ ਜੀ 500 ਰੁਪਏ ਦੇ ਵਿੱਚ। ਦੇਖੋ ਜੀ, ਕਿੰਨੇ ਸ਼ਾਨਦਾਰ ਰੰਗ ਤੇ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ। ਰੰਗ ਡਿਜ਼ਾਈਨ ਬਹੁਤ ਸ਼ਾਨਦਾਰ ਆਏ ਹੋਏ ਜੀ ਇਹਦੇ ਸਾਰੇ। 500 ਰੁਪਏ ਦੇ ਵਿੱਚ ਹੀ ਕਰਤਾ ਜੀ ਰੇਟ ਇਹਦਾ। ਚੱਕ ਲਓ ਸੇਲ ਮੇਲੇ ਦੇ ਉੱਤੇ ਜੀ, ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ 500 ਦੇ ਵਿੱਚ। 500 ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ। Bhraava Di Hatti, bus stand road, Maur Mandi.